ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਜਿਹੜੀ ਆਪਾਂ ਕੜੀ ਬਣਾਵਾਂਗੇ, ਇਹ ਆਪਾਂ ਦਹੀਂ ਦੀ ਜਗ੍ਹਾ ਤੇ ਇਮਲੀ ਨਾਲ ਕੜੀ ਬਣਾਵਾਂਗੇ। ਜੇ ਕਿਸੇ ਵੇਲੇ ਸਾਡੇ ਕੋਲ ਦਹੀਂ ਨਹੀਂ ਹੁੰਦਾ ਤਾਂ ਆਪਾਂ ਇਮਲੀ ਨਾਲ ਵੀ ਕੜੀ ਬਣਾ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। ਵੀਡੀਓ ਨੂੰ ਪੂਰਾ ਲਾਸਟ ਤੱਕ ਵੇਖਿਓ ਤੇ ਜੇ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਕੜੀ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਇੱਕ ਕੜਛੀ ਇਮਲੀ ਦੀ ਲਈ ਸੀ ਤੇ ਇਸ ਨੂੰ ਮੈਂ ਦਸ ਪੰਦਰਾਂ ਮਿੰਟ ਪਹਿਲਾਂ ਹੀ ਭਿਉਂ ਕੇ ਰੱਖ ਦਿੱਤਾ ਸੀ। ਹੁਣ ਆਪਾਂ ਇਸ ਨੂੰ ਮਲ ਕੇ ਤੇ ਇਸ ਦਾ ਰਸ ਕੱਢ ਲਵਾਂਗੇ ਤੇ ਇੱਕ ਛਾਨਣੀ ਦੀ ਮਦਦ ਦੇ ਨਾਲ ਇਸ ਨੂੰ ਆਪਾਂ ਛਾਣ ਲਵਾਂਗੇ। ਹੁਣ ਇੱਥੇ ਮੈਂ ਇੱਕ ਕੌਲੀ ਵੇਸਣ ਦੀ ਲਈ ਹੈਗੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਕਈ ਭੈਣਾਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ ਕਿ ਜਿਸ ਤਰ੍ਹਾਂ ਆਪਾਂ ਇੱਕ ਕੌਲੀ ਵੇਸਣ ਲਿਆ ਹੈ ਤੇ ਇਹਦੇ ਲਈ ਸਾਨੂੰ ਕਿੰਨਾ ਪਾਣੀ ਲੈਣਾ ਚਾਹੀਦਾ ਹੈ। ਇਹਦਾ ਮੈਂ ਤੁਹਾਨੂੰ ਸਿੱਧਾ ਜਿਹਾ ਹਿਸਾਬ ਦੱਸਦੀ ਹਾਂ ਕਿ ਜੇ ਤੁਸੀਂ ਇੱਕ ਕੌਲੀ ਵੇਸਣ ਲਿਆ ਹੈ ਮੇਰੀ ਤਰ੍ਹਾਂ, ਤਾਂ ਇਹਦੇ ਲਈ ਆਪਾਂ ਦਸ ਕੌਲੀਆਂ ਪਾਣੀ ਲਵਾਂਗੇ। ਸਭ ਤੋਂ ਪਹਿਲਾਂ ਵੇਸਣ ਨੂੰ ਘੋਲਣ ਲਈ ਮੈਂ ਇੱਥੇ ਇਮਲੀ ਦਾ ਪਾਣੀ ਜਿਹੜਾ ਹੈ ਉਹ ਲੈ ਲਵਾਂਗੀ ਤੇ ਬਾਕੀ ਆਪਾਂ ਨਾਰਮਲ ਪਾਣੀ ਪਾ ਕੇ ਕੁੱਲ ਆਪਾਂ ਦਸ ਕੌਲੀਆਂ ਪਾਣੀ ਇਹਦੇ ਵਿੱਚ ਪਾ ਕੇ ਇਸ ਵੇਸਣ ਨੂੰ ਘੋਲ ਲਵਾਂਗੇ। ਇਸ ਘੋਲ ਨੂੰ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਕੜੀ ਲਈ ਤੜਕਾ ਤਿਆਰ ਕਰਾਂਗੇ। ਕੜੀ ਬਣਾਉਣ ਲਈ ਹਮੇਸ਼ਾ ਹੀ ਖੁੱਲ੍ਹਾ ਬਰਤਨ ਲਓ, ਕਿਉਂਕਿ ਜਦੋਂ ਕੜੀ ਨੂੰ ਉਬਾਲ ਆਉਂਦਾ ਹੈ ਤਾਂ ਕੜੀ ਫਿਰ ਬਾਹਰ ਵੀ ਆ ਜਾਂਦੀ ਹੈ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਕੜਛੀ ਸਰ੍ਹੋਂ ਦਾ ਤੇਲ ਲੈ ਲਿਆ ਹੈਗਾ। ਇਹਦੇ ਵਿੱਚ ਇੱਕ ਚਮਚ ਆਪਾਂ ਜੀਰਾ ਪਾਇਆ ਹੈ। ਜੀਰਾ ਜਦੋਂ ਚਟਕ ਜਾਵੇ ਤਾਂ ਉਹਦੇ ਵਿੱਚ ਤੁਸੀਂ ਬਰੀਕ ਬਰੀਕ ਕੱਟਿਆ ਹੋਇਆ ਲਸਣ ਅਤੇ ਅਦਰਕ ਪਾ ਦੇਣਾ ਹੈ। ਫਿਰ ਇਸ ਨੂੰ ਹਲਕਾ ਬਰਾਊਨ ਹੋਣ ਤੇ ਆਪਾਂ ਇਹਦੇ ਵਿੱਚ ਪਿਆਜ਼ ਅਤੇ ਹਰੀਆਂ ਮਿਰਚਾਂ ਦੋਨੋਂ ਪਾ ਦਿਆਂਗੇ। ਤੁਸੀਂ ਮੇਰੇ ਕਹਿਣ ਤੇ ਬਸ ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ, ਇਹ ਇਮਲੀ ਦੀ ਕੜੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਫਿਰ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਤੁਹਾਨੂੰ ਇਹ ਇਮਲੀ ਦੀ ਕੜੀ ਪਸੰਦ ਆਈ ਜਾਂ ਨਹੀਂ। ਦੋ ਚਾਰ ਮਿੰਟ ਆਪਾਂ ਪਿਆਜ਼ ਨੂੰ ਵੀ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਇੱਕ ਆਪਾਂ ਟਮਾਟਰ ਪਾਵਾਂਗੇ। ਹੁਣ ਇੱਥੇ ਆਪਾਂ ਬੇਸਿਕ ਮਸਾਲੇ ਪਾ ਦਿਆਂਗੇ, ਜਿਵੇਂ ਕਿ ਇੱਕ ਚਮਚ ਮੈਂ ਹਲਦੀ ਦਾ ਲਿਆ ਹੈ, ਡੇਢ ਚਮਚ ਮੈਂ ਇਹਦੇ ਵਿੱਚ ਨਮਕ ਪਾਵਾਂਗੀ, ਇੱਕ ਚਮਚ ਗਰਮ ਮਸਾਲਾ। ਤੇ ਹੁਣ ਆਪਾਂ ਅੱਧਾ ਮਿੰਟ ਲਈ ਇਹਨਾਂ ਮਸਾਲਿਆਂ ਨੂੰ ਭੁੰਨਾਂਗੇ ਤੇ ਫਿਰ ਇਹਦੇ ਵਿੱਚ ਜਿਹੜਾ ਆਪਾਂ ਘੋਲ ਬਣਾ ਕੇ ਰੱਖਿਆ ਹੋਇਆ ਸੀ ਵੇਸਣ ਦਾ, ਉਹ ਪਾ ਦਿਆਂਗੇ। ਤੇ ਨਾਲ ਹੀ ਆਪਾਂ ਕੜੀ ਨੂੰ ਹਿਲਾਉਂਦੇ ਰਹਿਣਾ ਹੈ ਤਾਂ ਕਿ ਜਿਹੜਾ ਇਹ ਵੇਸਣ ਹੈ, ਜਿੰਨੀ ਚਿਰ ਤੱਕ ਇਸ ਨੂੰ ਇੱਕ ਉਬਾਲ ਨਹੀਂ ਆਉਂਦਾ, ਇਹ ਥੱਲੇ ਵੀ ਲੱਗ ਸਕਦਾ ਹੈ। ਇੱਕ ਉਬਾਲ ਆਉਣ ਤੋਂ ਬਾਅਦ ਕੜੀ ਕਦੇ ਵੀ ਥੱਲੇ ਨਹੀਂ ਲੱਗਦੀ, ਪਰ ਵਿੱਚ ਵਾਰ ਤੁਸੀਂ ਇਸ ਨੂੰ ਹਿਲਾਉਂਦੇ ਰਹਿਣਾ। ਕੜੀ ਨੂੰ ਢੱਕ ਕੇ ਰਿੱਝਣ ਦਿਆਂਗੇ ਤੇ ਲਾਗੇ ਆਪਾਂ ਪਕੌੜਿਆਂ ਦੀ ਤਿਆਰੀ ਕਰ ਲਵਾਂਗੇ। ਪਕੌੜਿਆਂ ਲਈ ਮੈਂ ਇੱਥੇ ਇੱਕ ਪਿਆਜ਼ ਕੱਟ ਲਿਆ। ਇਹਦੇ ਵਿੱਚ ਆਪਾਂ ਪਾਵਾਂਗੇ ਦੋ ਚਮਚ ਵੱਡੇ ਵੇਸਣ ਦੇ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਹੀ ਪਾਵਾਂਗੇ ਗਰਮ ਮਸਾਲਾ। ਇੱਕ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਕੁੱਟਿਆ ਹੋਇਆ ਅਨਾਰਦਾਨਾ ਪਾਵਾਂਗੇ ਅਤੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਪੀਸੀ ਹੋਈ ਮਿਰਚ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਰਲਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਨੂੰ ਘੋਲ ਲਵਾਂਗੇ। ਹੁਣ ਇਸ ਨੂੰ ਆਪਾਂ ਢੱਕ ਕੇ ਪੰਜ ਮਿੰਟ ਲਈ ਸਾਈਡ ਤੇ ਰੱਖਾਂਗੇ ਤੇ ਤੇਲ ਨੂੰ ਕਰ ਲਵਾਂਗੇ ਗਰਮ। ਤੇਲ ਸਾਡਾ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਪਕੌੜੇ ਬਣਾਉਣ ਲੱਗੇ ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖੋ ਕਿ ਵੇਸਣ ਵਾਲਾ ਜਿਹੜਾ ਘੋਲ ਤਿਆਰ ਕਰ ਰਹੇ ਹੋ, ਨਾ ਜ਼ਿਆਦਾ ਸਖਤ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਪਕੌੜੇ ਬਣਾ ਕੇ ਮੈਂ ਤਿਆਰ ਕਰ ਲੈਂਦੀ ਹਾਂ। ਤੇ ਆਹ ਵੇਖੋ ਜੀ, ਕੜੀ ਸਾਡੀ ਲਗਭਗ ਬਣ ਕੇ ਤਿਆਰ ਹੋ ਗਈ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਕੜੀ ਨਾ ਤਾਂ ਜ਼ਿਆਦਾ ਪਤਲੀ ਬਣੀ ਹੈ ਤੇ ਨਾ ਹੀ ਜ਼ਿਆਦਾ ਸੰਘਣੀ ਬਣੀ ਹੈ, ਬਿਲਕੁਲ ਇੱਕਦਮ ਸਹੀ। ਜੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਪਾਣੀ ਪਾਓਗੇ, ਇੱਕ ਕੌਲੀ ਵੇਸਣ ਦੇ ਬਦਲੇ ਦਸ ਕੌਲੀਆਂ ਪਾਣੀ ਆਪਾਂ ਪਾਉਣੀਆਂ ਨੇ, ਤੇ ਫਿਰ ਤੁਹਾਡੀ ਕੜੀ ਵੀ ਇਸੇ ਤਰ੍ਹਾਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਬਿਲਕੁਲ ਵੀ ਨਾ ਤਾਂ ਉਹ ਪਤਲੀ ਹੋਏਗੀ ਤੇ ਨਾ ਹੀ ਸੰਘਣੀ ਹੋਏਗੀ। ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦਿਆਂਗੇ ਜਿਹੜੇ ਆਪਾਂ ਬਣਾ ਕੇ ਰੱਖੇ ਹੋਏ ਸੀ, ਤੇ ਬਸ ਇਸ ਨੂੰ ਦੋ ਮਿੰਟ ਲਈ ਇਸੇ ਤਰ੍ਹਾਂ ਪੱਕਣ ਦੇਵਾਂਗੇ ਤੇ ਕੜੀ ਆਪਣੀ ਬਣ ਕੇ ਤਿਆਰ ਹੋ ਗਈ। ਫਿਰ ਆਪਾਂ ਇਸ ਨੂੰ ਇੱਕ ਡੂੰਘੇ ਵਿੱਚ ਸਰਵ ਕਰਾਂਗੇ। ਤੁਸੀਂ ਵੀ ਇੱਕ ਵਾਰ ਆਪਣੇ ਘਰ ਦੇ ਵਿੱਚ ਇਹ ਕੜੀ ਬਣਾ ਕੇ ਜ਼ਰੂਰ ਵੇਖਿਓ। ਇਮਲੀ ਦੀ ਕੜੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।